ਸਾਡੇ ਦੇਸ਼ ਦੀ ਸੰਸਦ ਦੇ ਵਿੱਚ ਭਗਤ ਸਿੰਘ ਦੇ ਨਾਂ ਦੇ ਉੱਤੇ ਭਗਤ ਸਿੰਘ ਨੈਸ਼ਨਲ ਇੰਪਲੋਇਮੈਂਟ ਜਿਹੜਾ ਗਰੰਟੀ ਜਿਹੜਾ ਕਾਨੂੰਨ ਹੈ, ਉਹ ਸਾਡੇ ਦੇਸ਼ ਦੀ ਸੰਸਦ ਦੇ ਵਿੱਚ ਪਾਸ ਹੋਣਾ ਚਾਹੀਦਾ ਹੈ। ਅਸੀਂ ਮੰਗਦੇ ਕੀ ਆ? ਜਿਹੜੇ ਸਾਡੇ ਚਾਹੇ ਕੋਈ ਅਨਪੜ੍ਹ ਹੈ, ਚਾਹੇ ਕੋਈ ਪੜ੍ਹਿਆ ਲਿਖਿਆ ਹੈ। ਜਦੋਂ ਅਸੀਂ ਅਨਪੜ੍ਹ ਦੀ ਗੱਲ ਕਰਦੇ ਹਾਂ, ਜੇ ਕਿਸੇ ਵਿਅਕਤੀ ਨੇ ਮਤਲਬ ਕਿ ਜੇ ਘਰ ਦੇ ਹਾਲਾਤ ਠੀਕ ਨਾ ਹੋਣ ਕਰਕੇ ਜੇ ਉਹ ਅਨਪੜ੍ਹ ਰਹਿ ਗਿਆ, ਤਾਂ ਇਸ ਕਾਨੂੰਨ ਦੇ ਤਹਿਤ ਜਿਹੜੇ ਅਨਪੜ੍ਹ ਜਿਹੜਾ ਵਿਅਕਤੀ ਹੈ, ਉਸ ਨੂੰ ਮਤਲਬ ਕਿ ਮਹੀਨੇ ਦੀ ਜਿਹੜੀ ਤਨਖਾਹ ਹੈ, ਉਹ 35,000 ਦਿੱਤੀ ਜਾਣੀ ਚਾਹੀਦੀ ਹੈ। ਤਾਂ ਅਨਪੜ੍ਹ ਤੋਂ ਬਾਅਦ ਜਿਹੜੀ ਸੈਕਿੰਡ ਜਿਹੜੀ ਕੈਟਾਗਰੀ ਹੈ, ਉਹ ਮਤਲਬ ਕਿ ਅਰਧ ਜਿਹੜੀ ਸਿੱਖਿਅਤ ਦੀ ਹੈ। ਅਰਧ ਸਿੱਖਿਅਤ ਦਾ ਮਤਲਬ ਹੁੰਦਾ ਜਿਹੜਾ ਅੱਧਾ ਕੰਮ ਸਿੱਖ ਗਿਆ, ਜਿਹੜਾ ਅੱਧਾ ਕੰਮ ਜਿਹੜਾ ਸਿੱਖ ਗਿਆ, ਉਸ ਨੂੰ ਮਹੀਨੇ ਦੀ ਜਿਹੜੀ 40 ਮਤਲਬ ਕਿ ਹਜ਼ਾਰ ਰੁਪਏ ਦੀ ਜਿਹੜੀ ਗਰੰਟੀ ਆ, ਉਹ ਹੋਣੀ ਚਾਹੀਦੀ ਹੈ। ਤੇ ਜਿਹੜਾ ਸਿੱਖਿਅਤ ਹੈ, ਜਿਹਨੇ ਬੀਏ ਪਾਸ ਕੀਤੀ ਹੋਈ ਹੈ, ਜਿਸਨੇ ਮਤਲਬ ਕਿ ਬੀਐਡ ਕੀਤੀ ਹੋਈ ਹੈ, ਜਿਸਨੇ ਐਮਏ ਕੀਤੀ ਹੋਈ ਹੈ, ਉਸ ਨੂੰ ਮਤਲਬ ਕਿ 45,000 ਰੁਪਏ ਜਿਹੜੀ ਗਰੰਟੀ ਹੈ, ਉਹ ਮਹੀਨੇ ਦੀ ਇਸ ਕਾਨੂੰਨ ਦੇ ਤਹਿਤ ਮਤਲਬ ਕਿ ਹੋਣੀ ਚਾਹੀਦੀ ਹੈ। ਜਿਹੜੇ ਹਾਈਲੀ ਜਿਹੜੇ ਕੁਆਲੀਫਾਈਡ ਨੇ, ਜਿਹੜੇ ਮੇਰੇ ਵਰਗੇ ਜਿਹੜੇ ਪੀਐਚਡੀ ਕਰ ਰਹੇ ਨੇ, ਜਿਹੜੇ ਖੋਜਾਰਥੀ ਨੇ, ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਮਤਲਬ ਕਿ ਖੋਜ ਕਰਦੇ ਨੇ, ਰਿਸਰਚ ਕਰਦੇ ਨੇ, ਉਹਨਾਂ ਨੂੰ ਮਤਲਬ ਕਿ ਮਹੀਨੇ ਦੀ ਜਿਹੜੀ ਤਨਖਾਹ ਹੈ, ਉਹ 60,000 ਰੁਪਏ ਇਸ ਮਨਰੇਗਾ ਕਾਨੂੰਨ ਦੇ ਤਹਿਤ ਦਿੱਤੀ ਜਾਣੀ ਚਾਹੀਦੀ ਹੈ। ਅਸੀਂ ਇਹ ਮੰਗ ਕਰਦੇ ਹਾਂ। ਤੇ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਇਸ ਤੋਂ ਬਾਅਦ ਆਪਾਂ ਅੱਧੇ ਘੰਟੇ ਦੇ ਵਿੱਚ ਆਪਾਂ ਇੱਕ ਮਨੁੱਖੀ ਕੜੀ ਬਣਾਵਾਂਗੇ। ਆਪਾਂ ਮਨਰੇਗਾ ਦੀਆਂ ਟੀ-ਸ਼ਰਟ ਪਾ ਕੇ।